ਜ਼ਿੰਦਗੀ ਦੀ ਇੱਕ ਗੱਲ ਯਾਦ ਰੱਖਿਓ ਕਿ ਰੋਟੀ ਜਿਹੜੀ ਕਮਾਈ ਆ ਨਾ, ਰੋਟੀ ਖਾਣੀ ਬਹੁਤ ਸੌਖੀ ਹੈ ਤੇ ਰੋਟੀ ਕਮਾਉਣੀ ਬਹੁਤ ਔਖੀ ਹੈ। ਜਦੋਂ ਸਾਡੇ ਮਾਂ-ਬਾਪ, ਚਾਚੇ, ਤਾਏ, ਭੈਣ ਭਰਾ ਵੱਡੇ ਹੋ ਕੇ ਕੰਮ ਨੂੰ ਨਿਕਲਦੇ ਆ ਨਾ, ਤੇ ਉਦੋਂ ਕੋਈ ਪਤਾ ਨਹੀਂ ਲੱਗਦਾ ਜ਼ਿੰਦਗੀ ਦਾ, ਠੀਕ ਆ। ਤੁਸੀਂ ਆਹ ਬੰਦਾ ਦੇਖੋ, ਕਿੱਡਾ ਰਿਸਕ ਐਟ ਜੌਬ ਆ ਯਾਰ ਬੰਦੇ ਦੀ। ਇਸ ਮਸ਼ੀਨ ਦੇ ਵਿੱਚ ਪੱਥਰਾਂ ਦਾ ਕੀਮਾ ਯਾਨੀ ਸੁਰਮਾ ਬਣ ਰਿਹਾ। ਇਹਨਾਂ ਨੂੰ ਪਿਸ ਕੇ ਜਿਹੜਾ ਸੀਮੈਂਟ ਬਣਨਾ, ਜੇ ਖੁਦਾ ਨਾ ਖਾਸਤਾ ਕਿਤੇ ਇੱਕ ਪੈਰ ਵੀ ਤਿਲਕ ਗਿਆ ਤੇ ਨਾਲ ਹੀ ਇਹਦਾ ਜਿਹੜਾ ਸੁਰਮਾ ਬਣ ਜਾਣਾ। ਇਸ ਕਰਕੇ ਤਾਂਹੀਓ ਕਿਸੇ ਨੇ ਕਿਹਾ ਕਿ ਕਹਿੰਦਾ ਅੰਬਰਸਰ ਲੈ ਜਾ, ਉੱਥੇ ਬਾਗ ਵੇਖ ਲੈਣਗੇ, ਔਖੀਆਂ ਕਮਾਈਆਂ ਦਾਗ ਵੇਖ ਲੈਣਗੇ। ਕਮਾਈਆਂ ਕਰਨੀਆਂ ਬਹੁਤ ਔਖੀਆਂ ਨੇ ਤੇ ਕਮਾਈਆਂ ਜਦੋਂ ਮਾਂ-ਬਾਪ ਕਰਦੇ ਆ ਤੇ ਬਹੁਤ ਵਾਰੀ ਇਹ ਹੁੰਦਾ ਕਿ ਸਾਡੇ ਕੋਲੋਂ ਜਿਹੜੀ ਹੈਗੀ ਸਾਡਾ ਢਿੱਡ ਭਰਨ ਦੇ ਲਈ, ਸਾਨੂੰ ਜਿਉਂਦੇ ਰੱਖਣ ਦੇ ਲਈ ਆਪ ਉਹ ਮੌਤ ਦੇ ਮੂੰਹਾਂ 'ਚ ਉੱਠ ਜਾਂਦੇ ਆ। ਇਸ ਕਰਕੇ ਮਾਂ-ਬਾਪ ਦੀ ਕਮਾਈ ਦੀ ਕਦਰ ਕਰਿਆ ਕਰੋ, ਚਾਹੇ ਉਹ ਥੋੜ੍ਹੀ ਕਰਦੇ, ਚਾਹੇ ਬਹੁਤੀ ਕਰਦੇ ਆ। ਠੰਡੇ ਠੰਡੇ ਪੱਥਰ ਆ ਤੇ ਇਹ ਮੈਨੂੰ ਲੱਗਦਾ ਵੀ ਇਸ ਤੋਂ ਔਖੀ ਜੌਬ ਹੋਣੀ ਆ। ਨਾਲ ਦੀ ਨਾਲ ਪਾਣੀ ਵੀ ਪਾ ਰਹੇ ਆ ਇਹਨਾਂ ਦੇ ਡੱਬੀ 'ਚ, ਤਾਂ ਕਿ ਇਹ ਜਿਹੜਾ ਫਿਸਲ ਕੇ ਹੌਲੀ ਹੌਲੀ ਜਿਹੜਾ ਉਹ ਆਪਦੀ ਸਹੀ ਥਾਂ 'ਤੇ ਆ ਜਾਣ। ਤੇ ਤੁਸੀਂ ਇਹ ਦੇਖੋ ਕਿਵੇਂ ਗੇਂਦਾਂ ਵਾਂਗੂ ਨਿਕਲਦੇ ਆਉਂਦੇ ਫੁੱਟਬਾਲ ਵਾਂਗੂ, ਤੇ 20-20 ਕਿੱਲੋ ਦਾ ਵੀ ਹੋ ਸਕਦਾ ਵਿੱਚ ਇੱਕ ਇੱਕ ਪੱਥਰ ਹੋਵੇ। ਇਹ ਮਾਂ-ਬਾਪ ਦੀ ਕਮਾਈ ਹੁੰਦੀ ਆ, ਪਸੀਨੇ ਦੇ ਨਾਲ ਭਿੱਜਿਆ ਵਾ। ਤੇ ਸਰੀਰ ਆ ਜਿਹੜਾ, ਉਹ ਸਿਆਣੇ ਕਹਿੰਦੇ ਆ ਕਿ ਤੂਤ ਦੀ ਸਿੱਟੀ ਵਰਗਾ ਲਚਕੀਲਾ ਤੇ ਸਰ੍ਹੋਂ ਦੇ ਬੂਟੇ ਵਰਗਾ ਹੈਗਾ। ਆਹ ਦੇਖੋ ਤੁਸੀਂ, ਇਹ ਸਾਰਾ ਕੁਛ ਜਿਹੜਾ ਤੁਹਾਨੂੰ ਤਾਂ ਵਿਖਾਇਆ ਗਿਆ ਕਿ ਕਮਾਈਆਂ ਕਰਨੀਆਂ ਬਹੁਤ ਔਖੀਆਂ ਨੇ। ਸਤਿਕਾਰ ਕਰੋ, ਮਿਹਨਤ ਜੇ ਮਾਂ-ਬਾਪ ਨੇ ਕੀਤੀ ਹੈ ਤਾਂ ਆਪਾਂ ਹੋਰ ਮਿਹਨਤ ਕਰੋ ਅੱਗੇ ਵਧਣ ਦੇ ਲਈ, ਚਾਹੇ ਥੋੜ੍ਹੀ ਕਰੋ। ਇਸ ਕਰਕੇ ਨੌਜਵਾਨ ਪੀੜ੍ਹੀ ਦੇ ਲਈ ਵੀ ਇੱਕ ਸੇਧ ਹੈ ਕਿ ਆਪਦੇ ਮਾਂ-ਬਾਪ ਦੀ ਕਮਾਈ ਦਾ ਮੁੱਲ ਪਾਇਆ ਕਰੋ, ਨਸ਼ਿਆਂ 'ਚੋਂ ਬਾਹਰ ਆਓ, ਚੰਗੀਆਂ ਕਿਤਾਬਾਂ ਪੜ੍ਹੋ, ਠੀਕ ਆ, ਤੇ ਜ਼ਿੰਦਗੀ ਨੂੰ ਜਿਉਣ ਲਈ ਇੱਕ ਟੀਚਾ ਰੱਖੋ, ਕਿਉਂਕਿ ਜਦੋਂ ਤੁਹਾਡਾ ਇੱਕ ਟੀਚਾ ਹੋਊਗਾ, ਤੁਹਾਡੇ ਸਾਹਮਣੇ ਇੱਕ ਮੰਜ਼ਿਲ ਹੋਊਗੀ, ਤਾਂ ਉਹਨੂੰ ਪ੍ਰਾਪਤ ਕਰਨ ਦੇ ਲਈ ਫਿਰ ਤੁਹਾਨੂੰ ਜਿਹੜੀ ਮਿਹਨਤ ਆ ਉਹ ਆਪੇ ਕਰਨੀ ਪੈਣੀ ਆ। ਸੁਪਨੇ ਦੇਖੋ, ਸੁਪਨੇ ਦੇਖਣੇ ਬਹੁਤ ਚੰਗੀ ਗੱਲ ਆ, ਕਿਉਂਕਿ ਅਬਦੁਲ ਕਲਾਮ ਜੀ ਨੇ ਇਹ ਗੱਲ ਕਹੀ ਸੀ, ਸਾਡੇ ਹਿੰਦੁਸਤਾਨ ਦੇ ਮਿਜ਼ਾਈਲ ਮੈਨ ਨੇ, ਕਿ ਇਨਸਾਨ ਨੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਸੁਪਨੇ ਵੇਖਣੇ ਚਾਹੀਦੇ ਤੇ ਉਹਨਾਂ ਨੂੰ ਫਿਰ ਪੂਰਾ ਕਰਨ ਦੇ ਲਈ ਮਿਹਨਤ ਕਰਨੀ ਚਾਹੀਦੀ ਹੈ, ਜਿਵੇਂ ਇਹ ਬੰਦਾ ਕਰ ਰਿਹਾ। ਇਹਨੇ ਵੀ ਸੁਪਨੇ ਵੇਖੇ ਹੋਣੇ ਆ ਵੀ ਇਹਦਾ ਪਰਿਵਾਰ ਆ ਜਿਹੜਾ, ਇਹਦੇ ਬੱਚੇ ਆ, ਉਹ ਵੱਡੇ ਹੋ ਕੇ ਅਫਸਰ ਬਣਨਗੇ, ਚੰਗੀਆਂ ਕੁਰਸੀਆਂ 'ਤੇ ਬੈਠਣਗੇ, ਠੀਕ ਆ। ਤੇ ਪਰ ਕਈ ਵਾਰੀ ਜਿਹੜੀ ਔਲਾਦ ਆ ਉਹ ਸਾਰਾ ਕੁਛ ਭੁੱਲ ਜਾਂਦੀ ਹੈ।
ਤੇ ਆਓ ਆਪਾਂ ਵੀ ਮਾਂ-ਬਾਪ ਦੀ ਕੀਤੀ ਹੋਈ ਮਿਹਨਤ ਦੀ, ਕੀਤੀ ਹੋਈ ਕਮਾਈ ਦਾ ਮੁੱਲ ਮੋੜੀਏ, ਸਮਾਂ ਵੇਸਟ ਨਾ ਕਰਦੇ ਹੋਏ, ਠੀਕ ਹੈ, ਜ਼ਿੰਦਗੀ ਜਿਉਣ ਦੇ ਲਈ ਜਿੰਨਾ ਕੁ ਹੱਥ ਵਟਾ ਸਕਦੇ ਹਾਂ ਘਰਾਂ ਦੇ ਵਿੱਚ, ਕੰਮਾਂ ਦੇ ਵਿੱਚ, ਖੇਤਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ, ਜਿੱਥੇ ਜਿੱਥੇ ਵੀ ਮਾਂ-ਬਾਪ ਕੰਮ ਕਰਦੇ ਆ, ਉਹਨਾਂ ਦਾ ਸਾਥ ਦਈਏ, ਕਿਉਂਕਿ ਇੱਕ ਇੱਕ ਹੀ ਹੁੰਦਾ ਅਤੇ ਦੋ ਜਿਹੜੇ ਰਲ ਕੇ ਉਹ 11 ਬਣ ਜਾਂਦੇ ਆ ਅਤੇ ਤਿੰਨ ਰਲ ਕੇ 111 ਬਣ ਜਾਂਦੇ। ਇਸੇ ਤਰ੍ਹਾਂ ਹੀ ਜਦੋਂ ਕਾਫਲਾ ਮਿਲਦਾ ਰਹਿੰਦਾ, ਲੋਕ ਇਕੱਠੇ ਹੁੰਦੇ ਰਹਿੰਦੇ ਆ। ਅਤੇ ਫਿਲਹਾਲ ਆਪਾਂ ਜਿਹੜੀ ਗੱਲ ਜਿੱਥੇ ਛੱਡੀ ਸੀ ਉੱਥੇ ਫੇਰ ਲੈ ਕੇ ਆਉਂਦੇ ਹਾਂ ਵੀ ਇਸ ਵੀਰ ਦੀ ਮਿਹਨਤ ਨੂੰ ਸਲਾਮ ਆ। ਦੇਖੋ ਕਿੱਡੇ ਕਿੱਡੇ ਪੱਥਰ ਉਹਦੇ ਪੈਰਾਂ ਕੋਲ ਦੀ ਜਾਂਦੇ ਆ, ਠੀਕ ਆ। ਭਾਵੇਂ ਕਿ ਸੇਫਟੀ ਦੇ ਪ੍ਰਬੰਧ ਹੋਣਗੇ, ਪਰ ਛੋਟੀ ਜਿਹੀ ਇੱਕ ਗਲਤੀ ਆ, ਦੇਖੋ ਉਹਦੇ ਵਿੱਚੋਂ ਕਿੱਡੀ ਯਾਰ ਦੇਖੋ ਫੁਰਤੀ ਦੇ ਨਾਲ ਜਿਹੜੀ ਲੱਕੜ ਤਿੰਬੜਾ ਉਹ ਵੀ ਉਹਨੇ ਬਾਹਰ ਕੱਢਣਾ ਕਿ ਉਹਦੇ ਵਿੱਚ ਨਾ ਜਾਵੇ, ਕਿੱਲ ਨਾ ਜਾਣ। ਤੇ ਤੁਸੀਂ ਵੇਖਣ ਵਾਲੀ ਗੱਲ ਆ ਜਿਹੜੀ ਇਹ ਵੀਡੀਓ ਤੁਹਾਨੂੰ ਜਿਹੜੀ ਹੈਗੀ ਆ ਪੋਜ਼ੀਟਿਵ ਰੱਖੂਗੀ, ਅਗਾਂਹ ਵਧਣ ਦੀ ਪ੍ਰੇਰਨਾ ਦਊਗੀ। ਜ਼ਿੰਦਗੀ ਦੇ ਵਿੱਚ ਇਹ ਵੀ ਨੋਟ ਕਰਿਓ ਵੀ ਇਸ ਤਰ੍ਹਾਂ ਹੀ ਦੁੱਖ ਤਕਲੀਫਾਂ ਵੀ ਆਉਂਦੀਆਂ ਰਹਿੰਦੀਆਂ, ਜਿਵੇਂ ਧੜ ਧੜ ਡਿੱਗ ਰਿਹਾ, ਪਰ ਉਹਨਾਂ ਨੂੰ ਚੀਰਦੇ ਹੋਏ, ਹੌਸਲਾ ਰੱਖਦੇ ਹੋਏ ਆਪਾਂ ਅੱਗੇ ਵਧਣਾ। ਵੀਰ ਦੀ ਮਿਹਨਤ ਨੂੰ ਸਲਾਮ ਕਰਦੇ ਹੋਏ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ।